ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਜਿੱਥੇ ਅੱਜ ਸਵੇਰ ਤੋਂ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ, ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਵੱਡੇ ਵੱਡੇ ਸੀਨੀਅਰ ਅਧਿਕਾਰੀ ਖੁਦ ਆ ਕੇ ਛਾਪੇਮਾਰੀ ਕਰ ਰਹੇ ਨੇ, ਤਾਂ ਉੱਥੇ ਹੀ ਹੁਣ ਤਾਜ਼ਾ ਖਬਰ ਮੋਹਾਲੀ ਤੋਂ ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਏਡੀਜੀਪੀ ਖੁਦ ਪਹੁੰਚੇ ਨੇ, ਐਸਐਸਪੀ ਖੁਦ ਉੱਥੇ ਪਹੁੰਚੇ ਨੇਗੇ। ਤਾਂ ਇਸ ਦੌਰਾਨ ਪੁਲਿਸ ਦੇ ਵੱਲੋਂ ਜਿਹੜਾ ਇੱਕ ਸਰਚ ਆਪਰੇਸ਼ਨ ਜੋ ਚਲਾਇਆ ਗਿਆ, ਜਿਸ ਦੇ ਤਹਿਤ ਕੁਝ ਸ਼ੱਕੀ ਬੰਦਿਆਂ ਨੂੰ ਜਿਹੜਾ ਰਾਊਂਡ ਅਪ ਕੀਤਾ ਗਿਆ ਹੈਗਾ। ਤਾਂ ਪੁਲਿਸ ਦੇ ਵੱਲੋਂ ਅਹਿਮ ਜਾਣਕਾਰੀ ਇਸ ਨੂੰ ਲੈ ਕੇ ਦਿੱਤੀ ਗਈ ਹੈ। ਸੋ ਪੁਲਿਸ ਦਾ ਇਸ ਨੂੰ ਲੈ ਕੇ ਕੀ ਕਹਿਣਾ, ਸੋ ਆਓ ਸੁਣਦੇ ਹਾਂ।
ਜੀ, ਸਾਈਬਰ ਕ੍ਰਾਈਮ। ਅੱਜ ਅ, ਮੈਂ ਮੋਹਾਲੀ ਦੇ ਵਿੱਚ ਜੋ ਆਪਰੇਸ਼ਨ ਕੋਰਡਨ ਐਂਡ ਸਰਚ ਦਾ ਸੀ, ਉਹਦਾ ਸੁਪਰਵਿਜ਼ਨ ਵਾਸਤੇ ਮੈਨੂੰ ਭੇਜਿਆ ਹੈ। ਸੋ ਅੱਜ ਤੁਹਾਨੂੰ ਪਤਾ ਹੈ ਕਿ ਲਾਈਕ ਆਲ ਓਵਰ ਪੰਜਾਬ ਇਹ ਕੋਰਡਨ ਐਂਡ ਸਰਚ ਹੋਈ ਹੈ ਐਂਡ ਮੋਹਾਲੀ ਡਿਸਟ੍ਰਿਕਟ में मोਹਾਲੀ ਪੁਲਿਸ ਵੱਲੋਂ छह जगह पे, सिक्स स्पॉट्स में they have done cordon and search operation from morning आठ बजे से लेके एक बजे तक। सो बेसिकली ये जो मुहिम है, this is for you know for you know for looking into the activities of uh, drug peddlers ਔਰ ਡਰੱਗਸ ਦੀ ਜੋ ਵੇਚਣ ਵਾਲੇ ਦੇ ਉਹਨਾਂ ਦੀ ਉਹ- ਅਹ, ਉਹਨੇ ਚੈੱਕ ਕਰਨ ਵਾਸਤੇ ਨਾ this cordon search operation was done, and ਜੋ ਹੌਟਸਪੌਟਸ ਜਿੱਥੇ ਪਹਿਲੇ ਕ੍ਰਿਮੀਨਲ ਐਕਟੀਵਿਟੀ ਜ਼ਿਆਦਾ ਹੁੰਦੀ ਸੀ, ਉਸ ਜਗ੍ਹਾ ਤੇ ਅੱਜ ਕੋਰਡਨ ਐਂਡ ਸਰਚ ਹੋਈ ਹੈ।
ਕੁਝ ਮਿਲਿਆ ਹੈ ਜੀ ਰੇਡ ਦੇ ਵਿੱਚ?
ਸੋ ਇਹ ਜੋ ਡਿਟੇਲ ਰਿਕਵਰੀਜ਼ ਔਰ ਸਾਰਾ ਐਸਐਸਪੀ ਸਾਹਿਬ।
ਅ, ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਪੂਰੇ ਪੰਜਾਬ ਸੂਬੇ ਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈ। ਜਿਹੜਾ ਇਹ ਕੋਰਡਨ ਐਂਡ ਸਰਚ ਆਪਰੇਸ਼ਨ ਹੈ, ਇਹਦਾ ਮੁੱਖ ਜਿਹੜਾ ਟਾਰਗੇਟ ਹੈ ਉਹ ਜਿਹੜੇ ਡਰੱਗਸ ਦੇ ਰਿਗਾਰਡਿੰਗ ਜਿੱਥੇ ਵੀ ਜਗ੍ਹਾ ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਜਾਂ ਫਿਰ ਜਿੱਥੋਂ ਅ, ਸਾਨੂੰ ਪਤਾ ਲੱਗਦਾ ਕਿ ਰਿਕਵਰੀਜ਼ ਹੁੰਦੀ ਹੈ, ਡਰੱਗਸ ਦੀ ਅ, ਵਿਕਰੀ ਹੁੰਦੀ ਹੈ, ਉਹਨਾਂ ਦੀਆਂ ਲਿਸਟਾਂ ਬਣਾਈਆਂ ਗਈਆਂ ਨੇ। ਇਹ ਲਿਸਟਾਂ ਜਿਹੜੀਆਂ ਹੈਗੀਆਂ ਇੰਟੈਲੀਜੈਂਸ ਵਿਭਾਗ ਦੇ ਨਾਲ ਤਾਲਮੇਲ ਰੱਖ ਕੇ ਅਤੇ ਸਾਡੀ ਲੋਕਲ ਸਪੈਸ਼ਲ ਬ੍ਰਾਂਚ ਦੇ ਨਾਲ ਤਾਲਮੇਲ ਰੱਖ ਕੇ ਅਸੀਂ ਬਣਾਈਆਂ ਨੇ। ਇਸੇ ਦੇ ਮੱਦੇਨਜ਼ਰ ਅ, ਮੋਹਾਲੀ ਪੁਲਿਸ ਦੇ ਵਿੱਚ ਅਸੀਂ ਛੇ ਲੋਕੇਸ਼ਨਸ ਜਿਹੜੀਆਂ ਹੈਗੀਆਂ ਉਹ ਫਾਈਨਲ ਕੀਤੀਆਂ ਨੇ। ਇੱਕ ਡੇਰਾਬੱਸੀ ਸਬ ਡਿਵੀਜ਼ਨ 'ਚ, ਅੱਗੇ ਅਸੀਂ ਫਰਦਰ ਉਹਨੂੰ ਦੋ 'ਚ ਡਿਵਾਈਡ ਕੀਤਾ, ਤਾਂ ਕੁੱਲ ਸੱਤ ਲੋਕੇਸ਼ਨਸ ਜਿਹੜੀਆਂ ਹੋ ਗਈਆਂ ਨੇ ਜਿੱਥੇ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਅ, ਜਿਵੇਂ ਕਿ ਹੁਣ ਇਸ ਟਾਈਮ ਤੇ ਆਪਾਂ ਖਰੜ ਦੇ ਵਿੱਚ ਖੜੇ ਹਾਂ ਤੇ ਖਰੜ ਦੇ ਵਿੱਚ ਵੀ ਦਰਪਨ ਸਿਟੀ, ਓਂਕਾਰ ਸਿਟੀ ਅਤੇ ਬੰਗਾਲਾ ਬਸਤੀ, ਇਹ ਤਿੰਨ ਇਲਾਕੇ ਅਸੀਂ ਫਰਦਰ ਚੈੱਕ ਕੀਤੇ ਨੇ, ਜਿਹਦੇ ਵਿੱਚ ਚੈਕਿੰਗ ਇਸ ਟਾਈਮ ਤੇ ਜਾਰੀ ਹੈ ਤੇ ਇਹ ਅ, ਦੁਪਹਿਰ ਤੱਕ, ਸ਼ਾਮ ਤੱਕ ਇਸੇ ਤਰ੍ਹਾਂ ਤਰੀਕੇ ਨਾਲ ਜਿਹੜੀ ਚੈਕਿੰਗ ਹੈ ਜਾਰੀ ਰਹੇਗੀ।
ਸਰ, ਰਾਤ ਦੇ ਟਾਈਮ।
ਇਸ ਦੇ ਨਾਲ ਨਾਲ ਅ, ਇਸ ਦੇ ਨਾਲ ਨਾਲ ਇਹਦੇ ਵਿੱਚ ਸਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਅ, ਜਿਹੜੇ ਵਹੀਕਲਸ ਹੈਗੇ ਹੈ, ਕੁਝ ਸ਼ੱਕੀ ਵਹੀਕਲ ਸਾਨੂੰ ਬਰਾਮਦ ਹੋਏ ਨੇ, ਕੁਝ ਸ਼ੱਕੀ ਵਿਅਕਤੀ ਅਸੀਂ ਰਾਉਂਡ ਅਪ ਵੀ ਕੀਤੇ ਨੇ ਇਹਦੇ ਰਿਗਾਰਡਿੰਗ ਤੇ ਕੁਝ ਡਰੱਗਸ ਦੀਆਂ ਰਿਕਵਰੀ ਵੀ ਹੋਈਆਂ ਨੇ। ਜਿਵੇਂ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਹੁਣੇ-ਹੁਣੇ ਮੈਨੂੰ ਮੈਸੇਜ ਮਿਲਿਆ ਕਿ ਕਰੀਬ ਤਿੰਨ ਸੌ ਗ੍ਰਾਮ ਗਾਂਜਾ ਜਿਹੜਾ ਹੈ ਉਹ ਬੰਗਾਲਾ ਬਸਤੀ ਤੋਂ ਸਾਨੂੰ ਇਮੀਡੀਏਟਲੀ ਬਰਾਮਦ ਹੋਇਆ। ਇਸੇ ਤਰੀਕੇ ਨਾਲ ਡੇਰਾ ਬਸੀ ਤੋਂ ਵੀ ਤੇ ਜ਼ੀਰਕਪੁਰ ਤੋਂ ਵੀ ਮੈਨੂੰ ਮੈਸੇਜ ਆ ਰਹੇ ਨੇ। ਉਹਦੇ ਰਿਗਾਰਡਿੰਗ ਇੱਕ ਡਿਟੇਲਡ ਪ੍ਰੈਸ ਨੋਟ ਜਿਹੜਾ ਹੈਗਾ ਸ਼ਾਮ ਤੱਕ ਤੁਹਾਨੂੰ ਅਸੀਂ ਇਸ਼ੂ ਕਰ ਦਾਂਗੇ, ਜਿਹਦੀ ਸਾਰੀ ਡਿਟੇਲ ਦੱਸੀ ਜਾਏਗੀ।